ਲੁਧਿਆਣਾ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨੀ ਡਾਕਟਰ ਕੁਲਵਿੰਦਰ ਕੌਰ ਗਿੱਲ ਨੇ ਭਵਿੱਖਬਾਣੀ ਕੀਤੀ ਹੈ ਕਿ ਹਾਲੇ ਇੱਕ ਦੋ ਦਿਨ ਹੋਰ ਮੌਸਮ ਖਰਾਬ ਰਹੇਗਾ। ਉਹਨਾਂ ਕਿਹਾ ਕਿ ਆਉਣ ਵਾਲੇ ਅਗਲੇ ਇੱਕ ਦੋ ਦਿਨ ਹੋਰ ਬਰਸਾਤ ਵੇਖਣ ਨੂੰ ਮਿਲ ਸਕਦੀ ਹੈ। ਉਹਨਾਂ ਜ਼ਿਕਰ ਕੀਤਾ ਕਿ ਪੈਂਤੀ ਮਿਲੀਮੀਟਰ ਤੱਕ ਜੇਕਰ ਬਾਰਿਸ਼ ਹੋਈ ਤਾਂ ਇਸ ਦਾ ਮਤਲਬ ਹੈ ਪਚਵੰਜਾ ਤੋਂ ਸਤਵੰਜਾ ਤੱਕ ਬਾਰਿਸ਼ ਦਾ ਰਿਕਾਰਡ ਦਰਜ ਕੀਤਾ ਜਾ ਸਕਦਾ ਹੈ। ਉਹਨਾਂ ਕਿਹਾ ਕਿ ਸਤੰਬਰ ਮਹੀਨੇ ਦੇ ਇਸ ਹਫ਼ਤੇ 'ਚ ਬਾਰਿਸ਼ ਦਾ ਰਿਕਾਰਡ ਕਾਫੀ ਚੰਗਾ ਰਿਹਾ ਹੈ ਅਤੇ ਕਿਹਾ ਕਿ ਨਾਰਮਲੀ ਟੈਂਪਰੇਚਰ ਦੇ ਨਾਲੋਂ ਮੈਕਸੀਮਮ ਟੈਂਪਰੇਚਰ ਤੇਤੀ ਦੇ ਨੀਅਰ ਅਬਾਊਟ ਹੈ। City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਹਾਂਜੀ, ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਸਤੰਬਰ ਦਾ ਜਿਸ ਤਰ੍ਹਾਂ ਮਹੀਨਾ ਸ਼ੁਰੂ ਹੋਇਆ ਤਾਂ ਕਾਫੀ ਮੌਨਸੂਨ ਦੀ ਜਿਹੜੀ ਪ੍ਰੋਗਰੈਸ ਹੈ ਦੇਖੀ ਗਈ ਹੈ। ਜਿਸ ਤਰ੍ਹਾਂ ਅਗਸਤ ਦੇ ਵਿੱਚ ਵੀ ਆਪਾਂ ਦੇਖਿਆ ਕਿ ਹਰ ਹਫਤੇ ਜਿਹੜੀ ਹੈ ਬਾਰਿਸ਼ ਨਾਰਮਲ ਤੋਂ ਜ਼ਿਆਦਾ ਰਹੀ ਹੈ, ਇਸੇ ਤਰ੍ਹਾਂ ਹੀ ਸਤੰਬਰ ਦੇ ਵਿੱਚ ਵੀ ਹੁਣ ਇਸ ਜਿਹੜੀ ਨਾਰਮਲ ਦੀ ਜਿਵੇਂ ਰੇਨਫੋਲ ਹੈਗੀ ਸਾਡੇ ਕੋਲ ਪੈਂਤੀ ਮਿਲੀਮੀਟਰ ਤੱਕ ਹੁੰਦੀ ਹੈ ਅਤੇ ਸਾਡੇ ਕੋਲ ਮਤਲਬ ਸਤਵੰਜਾ ਤੱਕ, ਆਲਮੋਸਟ ਪਚਵੰਜਾ ਸਤਵੰਜਾ ਤੱਕ ਜਿਹੜੀ ਬਾਰਿਸ਼ ਹੈ ਰਿਕਾਰਡ ਹੋ ਗਈ ਹੈ। ਸੋ ਫਸਟ ਵੀਕ ਜਿਹੜਾ ਸਤੰਬਰ ਦਾ ਬਹੁਤ ਅੱਛਾ ਬਾਰਿਸ਼ ਦੇ ਹਿਸਾਬ ਨਾਲ ਰਿਹਾ, ਜਿਹਦੇ ਨਾਲ ਕਿ ਟੈਂਪਰੇਚਰਸ ਦੇ ਵਿੱਚ ਵੀ ਕਾਫੀ ਚੇਂਜ ਦੇਖੀ ਗਈ ਹੈ, ਜਿਵੇਂ ਕਿ ਟੈਂਪਰੇਚਰ ਨੀਅਰ ਅਬਾਊਟ ਜਿਹੜਾ ਮੈਕਸੀਮਮ ਟੈਂਪਰੇਚਰ ਥਰਟੀ ਥ੍ਰੀ ਨਾਰਮਲੀ ਹੁੰਦਾ ਅਤੇ ਥਰਟੀ ਥ੍ਰੀ ਦੇ ਨੀਅਰ ਅਬਾਊਟ ਹੀ ਚੱਲ ਰਿਹਾ। ਇਸੇ ਤਰ੍ਹਾਂ ਜਿਹੜਾ ਮਿਨੀਮਮ ਟੈਂਪਰੇਚਰ ਹੈ ਉਹ ਚੌਵੀ ਦੇ ਨੀਅਰ ਅਬਾਊਟ ਹੁੰਦਾ ਅਤੇ ਤੇਈ ਚੌਵੀ ਦੇ ਨੀਅਰ ਅਬਾਊਟ ਹੀ ਚੱਲ ਰਿਹਾ। ਸੋ ਜਿਹੜੀਆਂ ਕੰਡੀਸ਼ਨਸ ਨੇ ਕਾਫੀ ਅੱਛੀਆਂ ਨੇ, ਜਿਵੇਂ ਆਪਾਂ ਦੇਖ ਸਕਦੇ ਹਾਂ ਕਿ ਮਤਲਬ ਜਿਹੜਾ ਵੈਦਰ ਹੈ ਕਾਫੀ ਕੰਫਰਟੇਬਲ ਹੈਗਾ। ਜਿਵੇਂ ਹਿਊਮਿਡਿਟੀ ਲੈਵਲ ਦੇਖਿਆ ਜਾਵੇ ਤਾਂ ਉਹ ਵੀ ਨੀਅਰ ਟੂ ਨਾਰਮਲ ਹੀ ਚੱਲ ਰਿਹਾ ਅਤੇ ਮਾਰਨਿੰਗ ਦੀ ਹਿਊਮਿਡਿਟੀ ਅਤੇ ਈਵਨਿੰਗ ਦੀ ਹਿਊਮਿਡਿਟੀ ਥੋੜ੍ਹੀ ਜਿਹੀ ਨਾਰਮਲ ਤੋਂ ਜ਼ਿਆਦਾ ਹੈਗੀ ਹੈ। ਅਤੇ ਜਿਹੜਾ ਇਹ ਵੈਦਰ ਹੈ ਵੈਸੇ ਤਾਂ ਐਗਰੀਕਲਚਰ ਪੁਆਇੰਟ ਆਫ View ਨਾਲ ਕਾਫੀ ਅੱਛੀ ਹੈਗੀ ਹੈ ਕਿ ਅਗਰ ਬਾਰਿਸ਼ ਹੋ ਜਾਂਦੀ ਹੈ, ਪਰ ਜਿਸ ਤਰ੍ਹਾਂ ਕਿ ਅੱਜ ਸੈਂਤੀ ਮਿਲੀਮੀਟਰ ਇੱਕ ਦਿਨ 'ਚ ਹੀ ਬਾਰਿਸ਼ ਹੋ ਗਈ ਹੈ, ਸੋ ਇਹਦੇ ਹਿਸਾਬ ਨਾਲ ਥੋੜ੍ਹਾ ਜਿਹਾ ਜਿਹੜਾ ਕਰੋਪ ਹੈ ਉਹਨੂੰ ਲਗਾਤਾਰ ਆਪਾਂ ਨੂੰ ਦੇਖਦੇ ਰਹਿਣਾ ਪਏਗਾ ਕਿ ਕਿਸ ਟਾਈਪ ਨਾਲ ਇਹਦਾ ਇਫੈਕਟ ਆਉਂਦਾ, ਕਿਉਂਕਿ ਜਿਹੜੀ ਜ਼ਿਆਦਾ ਪਾਣੀ ਜਦੋਂ ਖੜ੍ਹ ਜਾਂਦਾ ਖੇਤਾਂ ਦੇ ਵਿੱਚ ਫਿਰ ਉਹ ਨੁਕਸਾਨ ਕਰਦਾ। ਸੋ ਕਿਸੇ ਵੀ ਫਸਲ ਦੇ ਵਿੱਚ ਜੇ ਅਗਰ ਪਾਣੀ ਖੜ੍ਹਾ ਖੇਤਾਂ ਦੇ ਵਿੱਚ ਤਾਂ ਉਹਨੂੰ ਜ਼ਰੂਰ ਕੱਟਣ ਦਾ ਪ੍ਰਬੰਧ ਕਰਨਾ ਚਾਹੀਦਾ। ਦੂਸਰੇ ਪਾਸੇ ਇਹ ਜਿਹੜਾ ਸਿਸਟਮ ਹੈ ਹਾਲੇ ਇਹ ਛੇ ਸੱਤ ਤੱਕ ਬਾਰਿਸ਼ ਹੋਣ ਦੀ ਸੰਭਾਵਨਾ ਹੈਗੀ ਹੈ, ਬਟ ਇਹ ਆਈਸੋਲੇਟਿਡ ਬਾਰਿਸ਼ ਹੋਏਗੀ ਪੰਜਾਬ ਦੇ ਵਿੱਚ, ਸਾਰੇ ਸਾਰੇ ਪੰਜਾਬ ਦੇ ਵਿੱਚ ਮਤਲਬ ਬਾਰਿਸ਼ ਦੀ ਸੰਭਾਵਨਾ ਨਹੀਂ ਹੈ, ਕਿਤੇ ਕਿਤੇ ਜ਼ਰੂਰ ਹੋ ਸਕਦੀ ਹੈ। ਪਰ ਜਿਹੜੀ I am D the forecast ਹੈ ਉਹਦੇ ਅਕੋਰਡਿੰਗਲੀ ਸੱਤ ਤੋਂ ਬਾਅਦ ਕਾਫੀ ਚਾਂਸਿਸ ਨੇ ਕਿ ਜਿਹੜੀ ਮੌਨਸੂਨ ਹੈ ਉਹ ਥੋੜ੍ਹੇ ਜਿਹੇ ਉਹਦੇ 'ਚ ਬ੍ਰੇਕ ਆਏਗੀ ਅਤੇ ਸਾਨੂੰ ਚਾਰ ਪੰਜ ਦਿਨ ਜਿਹੜੇ ਆ ਉਹ ਮੌਸਮ ਜਿਹੜਾ ਉਹ ਸਾਫ਼ ਮਿਲੇਗਾ। ਦੇਖੋ, ਜਿਸ ਤਰ੍ਹਾਂ ਬਾਰਿਸ਼ ਆਪਾਂ ਦੇਖਿਆ ਕਿ ਅੱਜ ਜਿਵੇਂ ਲੁਧਿਆਣੇ ਕਾਫੀ ਅੱਛੀ ਬਾਰਿਸ਼ ਹੋਈ ਹੈ, ਬਟ ਇਹ ਹੈ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਇੰਨੀ ਅੱਛੀ ਬਾਰਿਸ਼ ਨਹੀਂ ਹੈ। ਜਿੱਥੇ ਨਹੀਂ ਹੋਈ ਉੱਥੇ ਆਪਾਂ ਕਹਿ ਸਕਦੇ ਹਾਂ ਕਿ ਕਿਸਾਨ ਵੀਰ ਆਪਣੇ ਲੋੜ ਦੇ ਅਨੁਸਾਰ ਜਿਹੜੀ ਹੈ ਉਹ ਸਿੰਚਾਈ ਕਰ ਸਕਦੇ ਹੈ। ਅਤੇ ਦੂਸਰੀ ਗੱਲ ਇਹ ਹੈ ਕਿ ਜਿੱਥੇ ਵੀ ਕਿਤੇ ਆਪਾਂ ਨੂੰ ਕੋਈ ਡਿਜ਼ੀਜ਼ ਜਾਂ ਕੋਈ ਇਨਸੈਕਟ ਪੈਸਟ ਦਾ ਅਟੈਕ ਨਜ਼ਰ ਆਉਂਦਾ ਤਾਂ ਉੱਥੇ ਜ਼ਰੂਰ ਕੋਈ ਲੋੜੀਂਦੀ ਜਿਹੜੇ ਉਹਦੇ ਪ੍ਰਬੰਧ ਕਰਨੇ ਚਾਹੀਦੇ ਆ, ਮਾਹਿਰਾਂ ਨਾਲ ਸੰਪਰਕ ਕਰਨਾ ਚਾਹੀਦਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਕਿ ਬਹੁਤ ਮਤਲਬ ਹਿਊਮਿਡਿਟੀ ਲੈਵਲ ਵੱਧ ਜਾਂਦਾ ਹੈ ਅਤੇ ਹੁੰਮਸ ਜਿਹੀ ਹੁੰਦੀ ਹੈ ਅਤੇ ਉਹਦੇ ਨਾਲ ਕਈ ਚੀਜ਼ਾਂ ਜਿਹੜੀਆਂ ਉਹ ਚੇਂਜ ਹੋ ਜਾਂਦੀਆਂ। ਸੋ ਨਵੀਂ ਕੋਈ ਕੀਟ ਜਾਂ ਨਵੀਂ ਕੋਈ ਬਿਮਾਰੀ ਵੀ ਆ ਸਕਦੀ ਹੈ, ਜਾਂ ਵੈਸੇ ਜਿਵੇਂ ਕਿ ਆਲਰੇਡੀ ਜਿਹੜੀਆਂ ਬਿਮਾਰੀਆਂ ਆ ਚੁੱਕੀਆਂ ਨੇ, ਸ਼ੀਥ ਬਲਾਈਟ ਵਗੈਰਾ ਝੋਨੇ ਦੇ ਉੱਪਰ, ਉਹ ਵੀ ਇਫੈਕਟ ਕਰ ਸਕਦੀਆਂ। ਸੋ ਕਿਸਾਨ ਵੀਰ ਹਰ ਤਰ੍ਹਾਂ ਨਾਲ ਜਿਹੜਾ ਹੈ ਉਹ ਆਪਣਾ ਨਿਰੀਖਣ ਕਰਦੇ ਰਹਿਣ ਅਤੇ ਉਸ ਹਿਸਾਬ ਨਾਲ ਆਪਣਾ ਫਸਲ ਦਾ ਧਿਆਨ ਰੱਖਣ। ਜੇ ਆਪਾਂ ਪਿਛਲੇ ਸਾਲ ਦੀ ਗੱਲ ਕਰਦੇ ਹਾਂ ਤਾਂ ਉਹਦੇ ਨਾਲੋਂ ਤਾਂ ਬਾਰਿਸ਼ ਥੋੜ੍ਹੀ ਜਿਹੀ ਜ਼ਿਆਦਾ ਹੈ, ਕਿਉਂਕਿ ਪਿਛਲੇ ਸਾਲ ਬਾਰਿਸ਼ ਜਿਹੜੀ ਆ ਉਹ ਨੋਰਮਲ ਤੋਂ ਕਾਫੀ ਘੱਟ ਰਹੀ ਸੀ, ਪਰ ਉਸ ਤੋਂ ਪਿਛਲੇ ਸਾਲ ਜਿਹੜੀ ਬਾਰਿਸ਼ ਹੈ ਉਹ ਸੱਤ ਸੌ ਤੋਂ ਉੱਪਰ ਸੀਗੀ, ਜਿਹੜੀ ਕਿ ਨੋਰਮਲ ਤੋਂ ਕਾਫੀ ਜ਼ਿਆਦਾ ਸੀ। ਸੋ ਇਹ ਹਰ ਥਾਂ ਮਤਲਬ ਸਾਲ ਆਪਾਂ ਦੇਖਦੇ ਹਾਂ ਕਿ ਜਿਹੜਾ ਪੈਟਰਨ ਆ ਉਹ ਚੇਂਜ ਹੁੰਦਾ ਰਹਿੰਦਾ। ਸੋ ਇਸੇ ਤਰ੍ਹਾਂ ਹੀ ਇਸ ਵਾਰੀ ਵੀ ਹਾਲੇ ਜਿਹੜੀ ਅਗਸਤ ਦੀ ਬਾਰਿਸ਼ ਹੈ ਉਹ ਨੋਰਮਲ ਤੋਂ ਕਾਫੀ ਜ਼ਿਆਦਾ ਰਹੀ ਹੈ। ਸੈਪਟੰਬਰ ਦੀ ਬਾਰਿਸ਼ ਜਿਹੜੀ ਹੈ ਉਹ ਵੀ ਹੁਣ ਤੱਕ ਨੋਰਮਲ ਤੋਂ ਜ਼ਿਆਦਾ ਅਤੇ ਚਾਂਸਿਸ ਵੀ ਹੈਗੇ ਆ ਕਿ ਅੱਗੋਂ ਵੀ ਜਿਹੜੀ ਬਾਰਿਸ਼ ਹੈਗੀ ਹੈ ਉਹ ਅੱਛੀ ਹੋ ਸਕਦੀ ਹੈ। ਵਾਲੀ ਜੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਨਾ ਤਾਂ ਕੋਈ ਅਲਰਟ ਹੈ, ਕਿਉਂਕਿ ਇੰਨੀ ਜ਼ਿਆਦਾ ਹੈਵੀ ਰੇਨਫੋਲ ਦੀ ਪ੍ਰੈਡਿਕਸ਼ਨ ਨਹੀਂ ਹੈ। ਲਾਈਟ ਟੂ ਮੋਡਰੇਟ ਜਿਹੜੀ ਹੈ ਉਹ ਵੀ ਹੋਏਗੀ ਆ ਸੱਤ ਤਰੀਕ ਤੱਕ, ਅਤੇ ਕੋਈ ਰਿਕਾਰਡ ਬ੍ਰੇਕ ਵਾਲੀ ਗੱਲ ਨਹੀਂ ਹੈ, ਕਿਉਂਕਿ ਟੈਂਪਰੇਚਰਸ ਵੀ ਨੋਰਮਲ ਨੇ ਔਰ ਬਾਰਿਸ਼ ਵੀ ਜਿਹੜੀ ਹੈ ਉਹ ਮਤਲਬ ਨੋਰਮਲੀ ਚੱਲ ਰਹੀ ਹੈ।